ਇਹ MSQ company ਵੱਲੋਂ ਕਰਵਾਇਆ ਗਿਆ ਇਹ ਪ੍ਰੋਗਰਾਮ। ਇਹ ਇੱਕ ਬ੍ਰਾਂਡ ਪ੍ਰਮੋਸ਼ਨ ਦੀ ਕੰਪਨੀ ਹੈ, ਜਿਹਦੇ ਵਿੱਚ ਬ੍ਰਾਂਡ ਦੀਆਂ ਛੋਟੀਆਂ-ਛੋਟੀਆਂ ਵੀਡੀਓ ਵਾਚ ਕਰਕੇ ਆਪਾਂ ਸਿੰਪਲ ਕੁਐਸਚਨ ਦੇ ਆਨਸਰ ਦੇਣ ਤੇ ਬ੍ਰਾਂਡ ਕੰਪਨੀ ਇਸ ਕੰਪਨੀ ਨੂੰ ਪੇ ਕਰਦੀ ਹੈ ਤੇ ਜਿਹਦੇ ਵਿੱਚੋਂ 70% ਇਸ ਕੰਪਨੀ ਨੂੰ ਪ੍ਰੋਫਿਟ ਹੁੰਦਾ ਹੈ। ਉਹਦਾ ਪ੍ਰੂਫ ਹੈ ਚੈਰਿਟੀ ਇਵੈਂਟ ਹੈਗੀ ਆ ਕਿ ਕੰਪਨੀ ਨੂੰ ਪ੍ਰੋਫਿਟ ਦੇ ਨਾਲ ਨਾਲ ਇਹ ਅਨਇੰਪਲੋਇਮੈਂਟ ਦੂਰ ਕਰਨ ਦੇ ਨਾਲ ਨਾਲ ਸਾਨੂੰ ਗਰੀਬ ਲੋਕਾਂ ਦੀ ਵੀ ਹੈਲਪ ਕਰ ਰਹੀ ਹੈ ਸਾਡੇ ਏਰੀਆ ਦੇ ਵਿੱਚ। Thank you.
First programme ਕਿ ਇਹ ਪ੍ਰੋਗਰਾਮ ਚੱਲ
ਇਹ ਸਾਡੇ ਪੰਜਾਬ ਵਿੱਚ ਇਹ ਫਸਟ ਪ੍ਰੋਗਰਾਮ ਹੈ।
ਅੱਛਾ, ਵੱਖ ਵੱਖ ਬਲਾਕਾਂ?
ਵੱਖ-ਵੱਖ, ਹਾਂ, ਆਪਣੇ ਏਰੀਆ ਦੇ ਵਿੱਚ ਵੱਖ-ਵੱਖ ਹੈਗਾ ਤੇ ਪੰਜਾਬ ਵਿੱਚ ਇਹ ਫਸਟ ਹੈਗਾ।
ਅੱਜ ਕਿੰਨੇ ਲੋੜਵੰਦਾਂ ਨੂੰ ਤੁਸੀਂ ਇੱਥੇ ਸਹਾਇਤਾ ਕੀਤੀ?
ਅੱਜ 100 ਦੇ ਕਰੀਬ ਸੀ ਲੋੜਵੰਦ ਜਿਨ੍ਹਾਂ ਦਾ ਆਪਾਂ ਅਰੇਂਜਮੈਂਟ ਕੀਤਾ ਸੀ, ਪਰ ਕਾਫੀ ਜ਼ਿਆਦਾ ਹੋ ਗਏ ਨੇ, 100 ਤੋਂ ਉੱਪਰ ਹੋ ਗਏ ਨੇ।
ਹਾਂਜੀ ਭੈਣ ਜੀ, ਇਹਦਾ ਕੀ ਮਤਲਬ ਕੀ ਆ ਜਿਹੜਾ ਅੱਜ ਤੁਸੀਂ ਇੱਥੇ ਪ੍ਰੋਗਰਾਮ ਕਰਵਾਇਆ ਸੀਗਾ?
ਇਹ ਕੰਪਨੀ ਵੱਲੋਂ ਕਰਵਾਇਆ ਗਿਆ ਹੈ ਕਿ ਕੰਪਨੀ ਇਸ ਇੰਡੀਆ ਦੇ ਵਿੱਚ ਉਹਨਾਂ ਨੇ ਦਾਅਵਾ ਕਰਦੇ ਕਿ ਅਸਾਂ ਅਨਇੰਪਲੋਇਮੈਂਟ ਨੂੰ ਦੂਰ ਕਰਨਾ ਹੈ ਤੇ ਉਹਦੇ ਵਿੱਚ ਜੋ ਵੀ ਪ੍ਰੋਫਿਟ ਹੋ ਰਿਹਾ ਵਾ, ਉਹ ਨਾਲ ਦੀ ਨਾਲ ਇਹ ਆਪਣੇ ਏਰੀਏ ਦੇ ਲੋੜਵੰਦ ਲੋਕਾਂ ਦੀ ਹੈਲਪ ਕਰ ਰਹੀ ਹੈ।
ਇਹਨਾਂ ਦੇ ਚੇਅਰਮੈਨ ਜਾਂ ਔਰ ਜਿਹੜੇ ਮੇਨ ਓਨਰ ਜਾਂ ਕੌਣ ਨੇ ਇਹਨਾਂ ਦੇ ਕੰਪਨੀ ਦੇ CEO?
ਇਹ ਅਮਰੀਕਾ ਦੀ, USA ਦੀ ਕੰਪਨੀ ਹੈ, USA ਦੀ ਫਾਊਂਡਡ ਹੋਈ ਹੈ ਤੇ ਅਮਰੀਕਾ ਵਿੱਚ ਇਹਦਾ ਮੇਨ ਹੈੱਡਕੁਆਟਰ ਆ ਤੇ ਬਾਕੀ ਜਿਹੜੇ ਆ ਸਿੰਗਾਪੁਰ ਵਿੱਚ ਇਹਦੇ ਮੇਨ ਆਫਿਸਸ ਹੈਗੇ ਨੇ। ਕੰਸਲਟੈਂਟ ਇਹਨਾਂ ਦੀਆਂ ਮਿਸ ਲਿੰਡਾ ਨੇ, ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ ਇੱਥੋਂ ਤੱਕ।
ਅਸਲ ਇਹਦਾ ਮੋਟਿਵ ਹੈ ਲੋੜਵੰਦਾਂ ਦੀ ਸਹਾਇਤਾ ਕਰਨਾ।
ਹਾਂ, ਬ੍ਰਾਂਡ ਨੂੰ ਪ੍ਰਮੋਟ ਕਰਨਾ ਇਹ ਕੰਪਨੀ ਨੇ।
ਦੋ ਮੋਟਿਵ ਨੇ, ਇੱਕ ਬ੍ਰਾਂਡ ਨੂੰ
ਪ੍ਰਮੋਟ ਕਰਨਾ, ਹਾਂ, ਤੇ ਆਨਲਾਈਨ ਵਰਕ ਪ੍ਰੋਵਾਈਡ ਕਰਨਾ। ਬਾਕੀ ਇਹ ਨਾਲ ਦੀ ਨਾਲ ਆਨਲਾਈਨ ਵਰਕ ਪ੍ਰੋਵਾਈਡ ਕਰਨ ਦੇ ਨਾਲ ਨਾਲ ਲੋੜਵੰਦਾਂ ਦੀ ਵੀ ਹੈਲਪ ਕਰ ਰਹੀ ਹੈ।
ਇਹ ਖਾਸ ਤੌਰ ਤੇ ਗਰੀਬਾਂ ਵਾਸਤੇ ਹੀ ਰੱਖਿਆ ਗਿਆ ਸੀ। ਕੰਪਨੀ ਵੱਲੋਂ ਸਾਨੂੰ ਪੇਮੈਂਟ ਪ੍ਰੋਵਾਈਡ ਕੀਤੀ ਗਈ ਹੈ ਕਿ ਕੰਪਨੀ ਦੇ ਵਿੱਚ ਜਿਹੜਾ ਚੈਰਿਟੀ ਫੰਡ ਜਿਹੜਾ ਵਾ ਉਹ ਕੀਤਾ ਜਾਵੇ। ਇਸ ਚੈਰਿਟੀ ਫੰਡ ਦੇ ਵਿੱਚ ਮਤਲਬ ਸਾਰੇ ਗਰੀਬ ਜਿਹੜੇ ਆ ਉਹਨਾਂ ਨੂੰ ਹੈਲਪ ਕੀਤੀ ਜਾਵੇ, ਉਹਨਾਂ ਨੂੰ ਰਾਸ਼ਨ ਵੰਡਿਆ ਜਾਵੇ। ਇਹਦੇ ਵਿੱਚ ਇਹ ਨਹੀਂ ਹੈ ਕਿ ਮਤਲਬ ਜਿਹੜੇ ਵਰਕ ਕਰ ਰਹੇ ਨੇ ਉਹਨਾਂ ਨੂੰ ਫਾਇਦਾ ਹੋਵੇ, ਜਿਹੜੇ ਅਨਇੰਪਲੋਇਮੈਂਟ ਜਿਹੜੇ ਗਰੀਬ ਹੈ ਨਾ, ਇਹ ਕੰਪਨੀ ਵੱਲੋਂ ਹੀ ਮਤਲਬ ਕੀਤਾ ਗਿਆ। ਅੱਜ ਉਹਨਾਂ ਨੇ ਸਾਨੂੰ ਮਤਲਬ ਫੰਡ ਪ੍ਰੋਵਾਈਡ ਕੀਤਾ ਸੀ ਕਿ ਤੁਸੀਂ ਜਿੰਨੇ ਵੀ ਗਰੀਬ ਹੈ ਪਰਸਨ ਉਹਨਾਂ ਨੂੰ ਬੁਲਾਓ ਤੇ ਉਹਨਾਂ ਨੂੰ ਵੰਡੋ। ਬਹੁਤ ਵਧੀਆ ਗੱਲ ਹੈ, ਕੰਪਨੀ ਨੇ ਵਧੀਆ ਕੀਤਾ ਆ। ਤੇ ਹੋਰ ਜਿਹੜੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਨਾ, ਕਾਫੀ ਬੈਨੀਫਿਟ ਉਹ ਵੀ ਲੈ ਰਹੇ ਆ ਕੰਪਨੀ ਦੇ ਵਿੱਚ। ਇਹ ਵਧੀਆ ਕੰਪਨੀ, ਬ੍ਰਾਂਡ ਨੂੰ ਪ੍ਰਮੋਟ ਕਰਨ ਵਾਲੀ ਕੰਪਨੀ ਆ। ਸਾਰੇ ਆਨਲਾਈਨ ਇਹਦੇ ਵਿੱਚ ਵਰਕ ਕਰ ਰਹੇ ਆ, ਨਾਲ ਦੀ ਨਾਲ ਉਹਨਾਂ ਨੂੰ ਆਪਣੀ ਪੇਮੈਂਟ ਮਿਲ ਰਹੀ ਹੈ। ਯੰਗ ਜਿਹੜੇ ਨੇ, ਮਤਲਬ ਹੋਰ ਪਰਸਨ ਜਿਹੜੇ ਵੈਲ ਐਜੂਕੇਟਿਡ, ਘਰ ਵਿੱਚ ਹਾਊਸ ਵਾਈਫ ਜਿਹੜੀਆਂ ਬੈਠੀਆਂ ਵਾ, ਉਹਨਾਂ ਵਾਸਤੇ ਵੀ ਇਨਕਮ ਦਾ ਬਹੁਤ ਵਧੀਆ ਸੋਰਸ ਹੈਗਾ ਵਾ। ਬਸ ਮੈਂ ਇੰਨਾ ਕਹਿਣਾ ਚਾਹਾਂਗੀ ਕਿ ਇਹ ਵਧੀਆ ਕੰਪਨੀ ਹੈ, ਇਹਦੇ ਵਿੱਚ ਮਤਲਬ ਜੋ ਗਰੀਬਾਂ ਦੀ ਖਾਸ ਤੌਰ ਤੇ ਹੈਲਪ ਹੁੰਦੀ ਹੈ।
ਇਹਦੇ ਪ੍ਰੋਡਕਟਸ ਕੀ ਨੇ, ਕੰਪਨੀ ਦੇ ਪ੍ਰੋਡਕਟ?
ਇਹਦੇ ਵਿੱਚ ਜਵੈਲਰੀ ਸਾਰੇ ਜਿਸ ਤਰ੍ਹਾਂ ਵਾ ਗੋਲਡ ਜਵੈਲਰੀ, ਜਿਸ ਤਰ੍ਹਾਂ ਫੀਮੇਲਸ ਆ, ਹੋਰ ਜਿਹੜੇ ਸ਼ੂਜ਼ ਪਾਉਂਦੇ ਨੇ, ਬ੍ਰਾਂਡ ਸ਼ੂਜ਼, ਜਿਸ ਤਰ੍ਹਾਂ ਗੁੱਚੀ ਬ੍ਰਾਂਡ ਹੈ, ਬਲਗੈਰੀ ਜਵੈਲਰੀ ਹੈ, ਉਹਨਾਂ ਦਾ ਸਾਰਾ ਹੀ ਬ੍ਰਾਂਡ ਨੂੰ ਪ੍ਰਮੋਟ ਕਰਦੇ ਨੇ।
ਆਨਲਾਈਨ?
ਹਾਂਜੀ, ਆਨਲਾਈਨ।
ਸਾਰਾ ਇਹਦਾ ਜਿਹੜਾ ਕੰਪਨੀ ਦਾ ਮਾਰਕੀਟਿੰਗ ਹੈ, ਆਨਲਾਈਨ ਹੈ?
ਹਾਂਜੀ, ਮਾਰਕੀਟਿੰਗ ਆਨਲਾਈਨ, ਮਾਰਕੀਟਿੰਗ ਸੇਵਾਵਾਂ ਨੂੰ ਇਹ ਜਿਹੜੀ ਕਵਰ ਕਰਦੀ ਹੈਗੀ ਹੈ।
ਹਾਂਜੀ, ਅੱਜ ਤੁਹਾਡੇ ਵੱਲੋਂ ਇੱਥੇ ਚੈਰਿਟੀ ਇਵੈਂਟ ਕਰਾਇਆ ਗਿਆ MSQ company ਵੱਲੋਂ। ਤੇ ਕੰਪਨੀ ਬਾਰੇ ਦੱਸੋ ਕਿ ਇਹ ਕੰਪਨੀ ਕਿੱਥੋਂ ਸਟਾਰਟ ਹੋਈ ਤੇ ਕਿਸ ਤਰ੍ਹਾਂ ਡਿਵੈਲਪ ਹੋਈ?
ਇਹ ਕੰਪਨੀ 2011 ਵਿੱਚ ਐਸਟੈਬਲਿਸ਼ ਹੋਈ ਸੀ ਤੇ ਇੱਥੇ ਹੁਣ ਆਈ ਹੈ ਸਾਡੇ ਪੰਜਾਬ ਵਿੱਚ। 22 ਕੰਟਰੀਜ਼ ਵਿੱਚ ਇਹ ਆਪਣਾ ਪੈਰ ਫੈਲਾ ਚੁੱਕੀ ਹੈ। ਇਹਦਾ ਮੇਨ ਮੋਟੋ ਕਿ ਸਿਰਫ ਜਿਹੜੇ ਲੇਡੀਜ਼ ਆ, ਆਪਣਾ ਕੰਮ ਨਹੀਂ ਕਰ ਸਕਦੀਆਂ, ਬਾਹਰ ਨਹੀਂ ਨਿਕਲ ਸਕਦੀਆਂ, ਸਿਰਫ 2 ਮਿੰਟ ਦੇ ਕੇ ਨਾ ਆਪਣਾ ਮਤਲਬ ਕਮਾ ਸਕਦੀਆਂ ਨੇ। ਆਪਣੀ ਕੰਪਨੀ ਨੂੰ ਕਰਨਾ ਕੀ ਹੁੰਦਾ, ਸਿਰਫ 2 ਮਿੰਟ ਦੀਆਂ ਵੀਡੀਓਜ਼ ਦੇਖਣੀਆਂ, ਉਹਦੇ ਸਾਨੂੰ ਪੇਮੈਂਟ ਮਿਲਦੀ ਹੈ ਬਸ। ਕਿ ਹੋਰ ਵੀ ਜਦੋਂ ਘਰ ਬੈਠੇ ਅਸੀਂ 2 ਮਿੰਟ ਲਈ ਆਪਣਾ ਸਾਰੇ ਦਿਨ ਦੀ ਇਨਕਮ ਕਰ ਸਕਦੇ ਹਾਂ, ਜਿਹੜਾ ਅਸੀਂ ਨਹੀਂ ਟਾਈਮ ਹੁੰਦਾ ਲੇਡੀਜ਼ ਕੋਲ, ਜਿਹਨਾਂ ਦੇ ਬੇਬੀਜ਼ ਛੋਟੇ ਨੇ, ਪੜ੍ਹੀਆਂ ਲਿਖੀਆਂ ਨਹੀਂ ਕੰਮ ਕਰ ਸਕਦੀਆਂ। That's it.
Company ਵੱਲੋਂ ਇੱਥੇ ਚੈਰਿਟੀ ਇਵੈਂਟ ਕਰਵਾਈ ਗਈ, ਤੁਸੀਂ ਅੱਜ ਮੁੱਖ ਮਹਿਮਾਨ ਪਹੁੰਚੇ ਪ੍ਰੋਗਰਾਮ ਵਿੱਚ, ਕੀ ਕਹਿੰਦੇ?
ਦੇਖੋ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਬਹੁਤ ਸੋਹਣਾ ਉਪਰਾਲਾ ਹੋਇਆ ਵਾ ਜਿਹੜੀ MSQ company ਆ। ਦੇਖੋ, ਗਰੀਬ ਪਰਿਵਾਰਾਂ ਦੇ ਲਈ ਸਰਕਾਰਾਂ ਵੀ ਕਾਫੀ ਉਪਰਾਲੇ ਕਰ ਰਹੀਆਂ ਨੇ, ਪਰ ਇਹ ਸਰਕਾਰ ਤੋਂ ਅਲੱਗ ਇੱਕ ਕੰਪਨੀ ਆ ਪ੍ਰਾਈਵੇਟ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਉਹਨਾਂ ਦੇ ਨਾਲ ਖੜੀ ਹੋਈ ਆ, ਫ੍ਰੀ ਰਾਸ਼ਨ ਉਹਨਾਂ ਨੂੰ ਦੇ ਰਹੀ ਆ, ਜੋ ਵੀ ਉਹਨਾਂ ਦੇ ਘਰ 'ਚ ਡੇਲੀ ਬੇਸ ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਵਾ। ਸੋ ਬਹੁਤ ਸੋਹਣਾ ਉਪਰਾਲਾ ਵਾ।
ਕਿਸ ਤਰ੍ਹਾਂ ਦਾ ਲੱਗਦਾ ਵੀ ਕੰਪਨੀ ਜਿਹੜੀ ਹੈ ਇਹ ਜਿਹੜੀ ਲੋਕਾਂ ਨੂੰ ਮੋਟੀਵੇਟ, ਆਪਣੇ ਬ੍ਰਾਂਡ ਦੀ ਵੀ ਐਡ ਹੋ ਰਹੀ ਹੈ, ਨਾਲ ਲੋੜਵੰਦਾਂ ਦੀ ਮਦਦ ਵੀ ਹੋ ਰਹੀ ਹੈ?
ਦੇਖੋ, ਕੰਪਨੀਆਂ ਕਈ ਆਉਂਦੀਆਂ, ਕਈ ਜਾਂਦੀਆਂ, ਪਰ ਕਿਸੇ ਕੰਪਨੀ ਨੇ ਅਜੇ ਤੱਕ ਇਦਾਂ ਨਹੀਂ ਕੀਤਾ ਕਿ ਜਿਹੜੀ ਗਰੀਬ ਪਰਿਵਾਰਾਂ ਲਈ ਕੋਈ ਅੱਗੇ ਹੋ ਕੇ ਤੁਰੇ। ਇਹ ਚਲੋ ਸਾਰੇ ਅੱਜ ਨਗਰ ਨੂੰ ਪਤਾ, ਤਕਰੀਬਨ ਸਾਡਾ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਵਾ ਤੇ ਸਾਡੇ ਹੋਰ ਵੀ ਕੁਝ ਮਹਿਮਾਨ ਆਏ ਨੇ, ਇੱਥੇ ਪਹੁੰਚੇ ਨੇ। ਤੇ ਜੋ ਵੀ ਇਹਨਾਂ ਦੇ ਜੋ ਆਪਾਂ ਸਰਚ ਕੀਤਾ ਕੰਪਨੀ ਦਾ, ਤੇ ਕਾਫੀ ਕਾਫੀ ਦੇਰ ਤੋਂ ਕੰਮ ਕਰ ਰਹੀ ਆ। ਤੇ ਸਾਡੀ ਜਿਹੜੀ ਕੰਪਨੀ ਦੇ ਜਿਹੜੇ ਬੰਦੇ ਆ, ਕੁਝ ਮੇਰੇ ਨਾਲ ਮੇਰੀ ਪਾਰਟੀ ਦੇ ਵਰਕਰ ਵੀ ਆ, ਉਹ ਵੀ ਨਾਲ ਜੁੜੇ ਹੋਏ ਇਹਨਾਂ ਦੇ ਨਾਲ। ਤੇ ਕਾਫੀ ਇਹ ਜਗ੍ਹਾ ਤੇ ਹੈਲਪ ਕਰ ਚੁੱਕੇ ਆ, ਗਰੀਬ ਪਰਿਵਾਰਾਂ ਦੀ ਮੈਡੀਕਲ ਦੀ ਹੈਲਪ ਕਰਦੇ ਆ, ਸੌਦੇ ਦੀ ਹੈਲਪ ਕਰਦੇ ਆ, ਸਟੱਡੀ ਦੀ ਹੈਲਪ ਕਰ ਰਹੇ ਆ।
ਜੋ ਅੱਜ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਹੈ MXQ company ਵੱਲੋਂ ਤੇ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ ਤੇ MXQ company ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹ ਸਾਡੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਗਰੀਬ ਪਰਿਵਾਰਾਂ ਦੀ ਹੈਲਪ ਕਰ ਰਹੇ ਨੇ।
ਰਾਸ਼ਨ ਦਿੱਤਾ ਗਿਆ ਤੁਹਾਨੂੰ ਤੇ ਕੀ ਕਹਿੰਦੇ?
ਅਸੀਂ ਉਹਨਾਂ ਦਾ, ਭੈਣ ਜੀ ਗਗਨ ਦਾ ਧੰਨਵਾਦ ਕਰਦੇ ਹਾਂ, ਸਾਨੂੰ ਉਹਨਾਂ ਰਾਸ਼ਨ ਦਿੱਤਾ।
ਹਾਂਜੀ, ਬਹੁਤ ਬਹੁਤ ਧੰਨਵਾਦ, ਸਾਨੂੰ ਗਰੀਬਾਂ ਨੂੰ ਤੁਸੀਂ ਰਾਸ਼ਨ ਦਿੱਤਾ। ਇੱਦਾਂ ਸਾਨੂੰ ਹਰ ਵਾਰ ਤੁਸੀਂ ਗਰੀਬਾਂ ਦੀ ਮਦਦ ਕਰਦੇ ਰਹੋ।
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਨੂੰ ਰਾਸ਼ਨ ਦਿੱਤਾ।
ਕੰਪਨੀ।